ਜੀ, ਆਪਾਂ ਅੱਜ ਖੜ੍ਹੇ ਆਂਗੇ ਪਿੰਡ ਜੀਵਨ ਸਿੰਘ ਵਾਲੇ ਦੇ ਵਿੱਚ, ਤੇ ਕਿਉਂਕਿ ਸਾਨੂੰ ਸਾਰਿਆਂ ਨੂੰ ਪਤਾ ਆ ਵੀ ਪਿਛਲੇ ਦਿਨਾਂ ਦੇ ਵਿੱਚ ਬਹੁਤ ਵੱਡੀ ਜਿਹੜੀ ਦੁਰਘਟਨਾ ਹੋਈ ਸੀ, ਉੱਥੇ ਬੱਸ ਪਲਟ ਗਈ ਸੀਗੀ। ਉਹਨਾਂ ਦੇ ਵਿੱਚ ਜਿਵੇਂ ਡਰਾਈਵਰ ਬਲਕਾਰ ਸਿੰਘ ਜੀ ਸ਼ਾਮਲ ਸਨ। ਤੇ ਆ ਜਾ ਬਾਈ ਨੇੜੇ ਮਾੜਾ ਜਿਹਾ। ਤੇ ਬਲਕਾਰ ਸਿੰਘ ਜੀ ਉਹਨਾਂ ਦੇ ਵਿੱਚ ਸ਼ਾਮਲ ਸਨ, ਡਰਾਈਵਰ ਸਿੰਘ। ਤੇ ਇਹਨਾਂ ਦੇ ਪਰਿਵਾਰ ਵੱਲੋਂ ਇਸ ਨਗਰ ਨੂੰ, ਜੀਵਨ ਸਿੰਘ ਵਾਲੇ ਨਗਰ ਨੂੰ ਵਾਟਰ ਕੂਲਰ ਵੀ ਦਾਨ ਕੀਤਾ ਗਿਆ ਉਹਨਾਂ ਦੇ ਪਰਿਵਾਰ ਵੱਲੋਂ। ਤੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ, ਜਿਵੇਂ ਨੇੜੇ ਨੇੜੇ ਪਿੰਡਾਂ ਦੇ ਵਿੱਚੋਂ ਸਹਿਯੋਗ ਦੇ ਰਹੇ ਆ, ਕਿਉਂਕਿ ਜਿਹੜੇ ਉੱਥੇ ਮੌਤਾਂ ਹੋਈਆਂ ਸੀਗੀਆਂ, ਐਕਸੀਡੈਂਟ ਦੇ ਵਿੱਚ ਮਾਰੇ ਗਏ ਸੀ, ਉਹਨਾਂ ਕਰਕੇ ਇਹ ਜਿਹੜਾ ਆਪਣਾ ਅੱਜ ਸ੍ਰੀ ਅਖੰਡ ਪਾਠ ਸਾਹਿਬ ਜੀ ਪ੍ਰਕਾਸ਼ ਕਰਵਾਏ ਗਏ ਨੇ। ਤੇ ਇੱਥੇ ਬਹੁਤ ਜ਼ਿਆਦਾ ਐਕਸੀਡੈਂਟ ਹੁੰਦੇ ਸੀ, ਵੀ ਐਕਸੀਡੈਂਟ ਨਾ ਹੋਣ, ਉਸ ਕਰਕੇ ਸਾਰੇ ਨਗਰ ਨੇ ਇੱਥੇ ਰਲ ਮਿਲ ਕੇ ਜਿਹੜਾ ਅਖੰਡ ਪਾਠ, ਸ੍ਰੀ ਅਖੰਡ ਪਾਠ ਸਾਹਿਬ ਜੀ ਪ੍ਰਕਾਸ਼ ਕਰਵਾਏ ਗਏ ਨੇ। ਆਜੋ ਆਪਾਂ ਕਰਦੇ ਹਾਂ ਗੱਲਬਾਤ ਜਿਹੜੇ ਇੱਥੇ ਮੇਨ ਸੇਵਾਦਾਰ ਨੇ, ਜਿਹੜਾ ਆਪਣਾ ਸੇਵਾ 3 ਦਿਨਾਂ ਤੋਂ ਨਿਭਾ ਰਹੇ ਨੇ, ਕੱਲ੍ਹ ਨੂੰ 30 ਤਰੀਕ ਨੂੰ ਭੋਗ ਪੈਣਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ ਜੀ। ਹਾਂਜੀ, ਤੁਸੀਂ ਜਿਹੜਾ ਇੱਥੇ ਆਪਣਾ ਪ੍ਰੋਗਰਾਮ ਚੱਲ ਰਿਹਾ, ਸ਼ਹੀਦ ਆਪਣਾ, ਸੌਰੀ, ਸ੍ਰੀ ਅਖੰਡ ਪਾਠ ਸਾਹਿਬ ਜੀ ਪ੍ਰਕਾਸ਼ ਹੋ ਰਹੇ ਨੇ, ਇਹ ਤੁਸੀਂ ਕੀ ਕਾਰਨਾਂ ਕਰਕੇ ਕਰਵਾਏ ਗਏ ਜੀ?
ਇਹ ਬਾਈ ਜੀ, ਕੋਈ ਕਰੀਬ ਮਹੀਨਾ ਕੁ ਪਹਿਲਾਂ ਇੱਕ ਦੁਰਘਟਨਾ 'ਚ ਬੱਸ ਡਿੱਗ ਪਈ ਸੀ ਡਰੇਨ 'ਚ।
ਹਾਂਜੀ।
ਉਸ ਦੇ ਵਿੱਚ ਅੱਠ ਜਾਨਾਂ ਚਲੀਆਂ ਗਈਆਂ।
ਹਾਂਜੀ, ਹਾਂਜੀ।
ਜਿਹਦੇ ਵਿੱਚ ਬਲਕਾਰ ਸਿੰਘ ਡਰਾਈਵਰ ਸੀਗੇ।
ਹਾਂਜੀ, ਹਾਂਜੀ।
ਹੋਰ ਬਾਕੀ ਕੁਛ ਸਾਡੇ ਪਿੰਡੋਂ ਜੀਵਨ ਸਿੰਘ ਵਾਲੇ ਤੋਂ ਸੀਗੇ।
ਹਾਂਜੀ, ਹਾਂਜੀ।
ਕੁਛ ਹਰਿਆਣੇ ਚੋਂ ਸੀਗੇ। ਹਾਂਜੀ। ਕੁਛ ਹੋਰ ਬਿਹਾਰ ਤੋਂ ਵੀ ਸੀ ਇੱਕ ਬੰਦਾ, ਕੁਛ ਹੋਰ ਸੀ। ਉਹ ਅੱਠ ਬੰਦੇ ਸੀਗੇ ਜੀ।
ਹਾਂਜੀ, ਹਾਂਜੀ।
ਅੱਠ ਜਾਨਾਂ ਚਲੇ ਗਈਆਂ। ਅਸੀਂ ਉਹਨਾਂ ਦੀ ਆਤਮਾ ਦੀ ਸ਼ਾਂਤੀ ਵਾਸਤੇ ਇੱਕ ਇੱਥੇ ਅਖੰਡ ਪਾਠ ਸਾਹਿਬ ਕਰਵਾਏ ਨੇ।
ਹਾਂਜੀ, ਹਾਂਜੀ। ਧੰਨਵਾਦ ਜੀ। ਇਸ ਦੇ ਵਿੱਚ ਕਿਸ ਕਿਸ ਦਾ ਸਹਿਯੋਗ ਹੈ ਜੀ?
ਇਸ ਦੇ ਵਿੱਚ ਸਾਰੇ ਸਾਡੇ ਪਿੰਡ ਜੀਵਨ ਸਿੰਘ ਵਾਲੇ ਦਾ ਸਹਿਯੋਗ ਆ, ਪੂਰੇ ਨਗਰ ਦਾ ਸਹਿਯੋਗ ਆ ਜੀ।
ਹਾਂਜੀ, ਹਾਂਜੀ।
ਇਹਦੇ ਵਿੱਚ NGK ਬੱਸ ਕੰਪਨੀ ਵਾਲਿਆਂ ਦਾ ਸਹਿਯੋਗ ਆ ਜੀ, ਬਾਈ ਨਸੀਬ ਦਾ, ਬਾਈ ਬਿੰਦਰ ਦਾ ਤੇ ਸਾਰੇ ਡਰਾਈਵਰਾਂ, ਕੰਡਕਟਰਾਂ ਦਾ, ਸਾਰੇ ਟਰਾਂਸਪੋਰਟਰਾਂ ਦਾ, ਹੋਰਾਂ ਦਾ ਬਹੁਤ ਸਹਿਯੋਗ ਆ।
ਹਾਂਜੀ।
ਸਾਡੇ ਨਾਲ ਲੱਗਦਾ ਪਿੰਡ ਨਸੀਬਪੁਰਾ, ਉੱਥੋਂ ਵੀ ਬਹੁਤ ਸਹਿਯੋਗ ਮਿਲਿਆ ਸਾਨੂੰ, ਕੋਟ ਸ਼ਮੀਰ ਤੋਂ ਸਹਿਯੋਗ ਮਿਲਿਆ, ਭਾਗੀ ਬਾਂਦਰ ਤੋਂ, ਤਲਵੰਡੀ ਤੋਂ, ਆਸੇ ਪਾਸੇ ਤੋਂ, ਚੱਠੇ ਵਾਲੇ ਤੋਂ ਬਹੁਤ ਸਾਨੂੰ ਸਹਿਯੋਗ ਮਿਲਿਆ ਜੀ ਇਹਦਾ।
ਹਾਂਜੀ। ਹਾਂਜੀ। ਹਾਂਜੀ, ਇੱਕ ਬਲਕਾਰ ਸਿੰਘ ਜਿਹੜਾ ਡਰਾਈਵਰ ਸੀਗਾ ਜੀ, ਉਹਨਾਂ ਦੇ ਪਰਿਵਾਰ ਵੱਲੋਂ ਜੀਵਨ ਸਿੰਘ ਵਾਲੇ ਪਿੰਡ ਨੂੰ ਇੱਕ ਵਾਟਰ ਕੂਲਰ ਵੀ ਦਾਨ ਕੀਤਾ ਗਿਆ ਜੀ।
ਹਾਂਜੀ, ਹਾਂਜੀ, ਬਲਕਾਰ ਸਿੰਘ ਡਰਾਈਵਰ ਸੀਗਾ ਜਿਹੜਾ ਜੀ, ਉਹ ਕੋਟ ਧਰਮੂ ਤੋਂ ਸੀਗੇ।
ਹਾਂਜੀ, ਹਾਂਜੀ। ਹਾਂਜੀ, ਹਾਂਜੀ।
ਬਹੁਤ ਪੁਰਾਣੇ ਡਰਾਈਵਰ ਸੀਗੇ ਜੀ, ਬਹੁਤ ਵਧੀਆ ਡਰਾਈਵਰ ਸੀਗੇ।
ਹਾਂਜੀ, ਹਾਂਜੀ।
ਉਹਨਾਂ ਦੇ ਪਰਿਵਾਰ ਵੱਲੋਂ ਇੱਕ ਬਹੁਤ ਵਧੀਆ ਚੰਗੀ ਕੰਪਨੀ ਦਾ ਵਾਟਰ ਕੂਲਰ ਦਿੱਤਾ ਗਿਆ, ਜੋ ਕਿ ਅਸੀਂ ਪਿੰਡ ਜੀਵਨ ਸਿੰਘ ਵਾਲੇ ਬੱਸ ਸਟੈਂਡ ਤੇ ਲਾਉਣਾ ਜੀ।
ਹਾਂਜੀ, ਹਾਂਜੀ। ਹਾਂਜੀ, ਬਹੁਤ ਬਹੁਤ ਧੰਨਵਾਦ ਜੀ। ਆਜੋ ਆਪਾਂ ਤੁਹਾਨੂੰ ਸਾਰੇ ਜਿੰਨਾ ਵੀ ਲੰਗਰ ਚੱਲ ਰਹੇ ਨੇ, ਕੋਈ ਸੇਵਾਦਾਰ ਸੇਵਾ ਕਰ ਰਹੇ ਨੇ, ਗੱਡੀਆਂ ਰੋਕ ਕੇ, ਬੱਸਾਂ ਰੋਕ ਕੇ ਉਹਨਾਂ ਦੀ ਸੇਵਾ ਕਰ ਰਹੇ, ਉਹਨਾਂ ਦੇ ਵੀ ਦਰਸ਼ਨ ਕਰਾਉਣੇ ਆ। ਤੇ ਹਾਂਜੀ, ਜਿਵੇਂ ਆਪਣੇ ਇੱਧਰ ਬਾਈ ਜੀ ਪਹੁੰਚੇ ਨੇ, ਤੇ ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਤੇ ਇੱਕ ਬਾਈ ਜੀ, ਜਿਵੇਂ ਆਪਣੇ ਬਹੁਤ ਵਧੀਆ ਸਹਿਯੋਗ ਦੇ ਨਾਲ ਸ੍ਰੀ ਅਖੰਡ ਪਾਠ ਸਾਹਿਬ ਜੀ ਪ੍ਰਕਾਸ਼ ਕਰਵਾਏ ਗਏ ਨੇ, ਤੁਹਾਨੂੰ ਸਾਰਿਆਂ ਨੂੰ ਪਤਾ ਆ ਵੀ ਬੱਸ ਕਰਕੇ, ਉਹਨਾਂ ਬਾਰੇ ਤੁਸੀਂ ਕੀ ਵਿਚਾਰ ਦੇਣਾ ਚਾਹੁੰਦੇ ਹੋ ਜੀ?
ਇਹਨਾਂ ਦੀ ਉਹ ਆਤਮਾ ਦੀ ਸ਼ਾਂਤੀ ਵਾਸਤੇ ਰਖਵਾਏ, ਜਿਹੜੇ ਆਪਣੇ ਬੱਸ ਡਰੇਨ 'ਚ ਡਿੱਗੀ ਸੀਗੀ।
ਹਾਂਜੀ ਹਾਂਜੀ।
ਤਾਂ ਨਗਰ ਵੱਲੋਂ ਇਹ ਵਿਚਾਰ ਕੀਤਾ ਗਿਆ ਵੀ ਆਪਾਂ ਉਹਨਾਂ ਦੀ ਆਤਮਿਕ ਸ਼ਾਂਤੀ ਵਾਸਤੇ ਅਖੰਡ ਪਾਠ ਸਾਹਿਬ ਰਖਵਾਈਏ।
ਹਾਂਜੀ ਹਾਂਜੀ।
ਤੇ ਸਾਰੇ ਨਗਰ ਦੇ ਸੀ, ਉਹਨਾਂ ਦੀ ਆਤਮਿਕ ਸ਼ਾਂਤੀ ਵਾਸਤੇ ਆਪਾਂ ਸਾਰਾ ਕਰ ਰਹੇ ਹਾਂ।
ਹਾਂਜੀ ਹਾਂਜੀ।
ਤੇ ਦਿਨ ਰਾਤ ਲੰਗਰ ਚੱਲ ਰਹੇ ਨੇ, ਸਾਰੇ ਪਿੰਡ ਨਗਰ ਦੀ ਸੇਵਾ ਕਰ ਰਹੇ, ਟਰਾਂਸਪੋਰਟ ਵਾਲੇ ਵੀਰ ਆ ਰਹੇ ਨੇ ਤੇ ਮੰਨ ਲਓ ਨੇੜੇ ਇਲਾਕੇ ਦੇ ਨੇ, ਸਾਰੇ ਪਿੰਡ ਹੀ ਸੇਵਾ ਕਰ ਰਹੇ ਬਈ ਇੱਥੇ। ਹਾਂਜੀ।
ਇੱਕ ਬਾਈ ਜੀ, ਉਸ ਤੋਂ ਬਾਅਦ ਵੀ ਦੱਸਦੇ ਨੇ, ਕਹਿੰਦੇ ਵੀ ਇੱਕ ਦੋ ਗੱਡੀਆਂ ਦਾ ਐਕਸੀਡੈਂਟ ਹੋ ਗਿਆ ਸੀ ਇਸੇ ਪੁਲ ਤੇ ਜੀ।
ਹਾਂ, ਪੁਲ ਤੇ ਹੋਇਆ ਜੀ ਐਕਸੀਡੈਂਟ, ਮਤਲਬ ਖਿਡਾਰੀ ਸੀਗੇ ਕੋਈ ਬਾਹਰੋਂ ਆਏ, ਉਹਨਾਂ ਦਾ ਐਕਸੀਡੈਂਟ ਹੋਇਆ।
ਹਾਂਜੀ ਹਾਂਜੀ।
ਤਾਂ ਅਸੀਂ ਸਰਕਾਰ ਤੋਂ ਵੀ ਮੰਗ ਕਰੀ ਸੀਗੀ ਵੀ ਇਹਨੂੰ ਪੁਲ ਨੂੰ ਚੌੜਾ ਕੀਤਾ ਜਾਵੇ।
ਹਾਂਜੀ ਹਾਂਜੀ।
ਤਾਂ ਉਹ ਕਰ ਰਹੇ ਨੇ ਹਜੇ, ਦੇਖੋ ਬਾਕੀ ਜੇ ਕੋਈ ਸੰਘਰਸ਼ ਕਰਨਾ ਪਿਆ ਅੱਗੇ ਵੀ ਅਸੀਂ ਸੰਘਰਸ਼ ਕਰਾਂਗੇ।
ਹਾਂਜੀ ਹਾਂਜੀ।
ਪੁਲ ਅਸੀਂ ਚੌੜਾ ਕਰਵਾ ਰਹੇ ਹਾਂ।
ਤੇ ਇੱਕ ਜਿਵੇਂ ਬਾਈ ਨੇ ਦੱਸਿਆਗਾ ਵੀ ਸਰਕਾਰ ਨੂੰ ਵੀ ਇਹੀ ਮੰਗ ਕੀਤੀ ਜਾਂਦੀ ਆ ਵੀ ਇਹ ਜਿਹੜਾ ਪੁਲ ਹੈਗਾ, ਪੁਲ ਥੋੜਾ ਜਿਹਾ ਤੰਗ ਵੀ ਆ, ਵੀ ਇਹ ਪੁਲ ਨੂੰ ਖੁੱਲਾ ਕੀਤਾ ਜਾਵੇ, ਚੌੜਾ ਕੀਤਾ ਜਾਵੇ। ਤੇ ਇਹਨਾਂ ਵੀਰਾਂ ਦੀ ਸਾਰਿਆਂ ਦੀ ਮੰਗ ਆ। ਆਜੋ ਆਪਾਂ ਸਾਰੇ ਨਗਰ ਦਾ ਜਿਹੜਾ ਇੱਥੇ ਸਹਿਯੋਗ ਆ, ਸੇਵਾ ਕਰ ਰਹੇ ਨੇ, ਉਹਨਾਂ ਵੀ ਤੁਹਾਡੇ ਦਰਸ਼ਨ ਕਰਾਉਣੇ ਆ ਵੀ ਵੀਰ ਜਿੰਨੇ ਸੇਵਾ ਕਰ ਰਹੇ ਨੇ। ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ, ਸ਼ੁਕਰੀਆ ਜੀ, thank you. ਤੇ ਆਜੋ ਜੀ, ਤੇ ਜਿਵੇਂ ਬਾਈ ਜੀ ਕੁਝ ਵਿਚਾਰ ਦੇਣਾ ਚਾਹੁੰਦੇ ਆ। ਹਾਂਜੀ।
ਹਾਂਜੀ, ਇਹਦੇ ਵਿੱਚ ਸਾਰੀ ਪੰਚਾਇਤ ਦਾ, ਸਾਰੇ ਨਗਰ ਦਾ, ਸਾਰੇ ਕਲੱਬ ਵੀਰਾਂ ਦਾ, ਇਹ ਬਾਈ ਜੀ ਜਿਵੇਂ ਕਲੱਬ ਪ੍ਰਧਾਨ ਨੇ ਆਪਣੇ, ਠੀਕ ਹੈ ਜੀ, ਇਹਨਾਂ ਦਾ ਬਹੁਤ ਬਹੁਤ ਸਹਿਯੋਗ ਆ।
ਹਾਂਜੀ ਹਾਂਜੀ। ਹਾਂਜੀ।
ਇਹਨਾਂ ਨੇ ਦਿਨ ਰਾਤ ਸੇਵਾ ਕੀਤੀ ਇੱਥੇ।
ਹਾਂਜੀ ਹਾਂਜੀ।
ਸਾਨੂੰ ਇੰਨੀ ਉਮੀਦ ਨਹੀਂ ਸੀਗੀ ਵੀ ਸਾਨੂੰ ਇੰਨੇ ਸੇਵਾਦਾਰ ਇੱਥੇ ਆਉਣਗੇ।
ਹਾਂਜੀ ਹਾਂਜੀ।
ਵੀ ਜਿਵੇਂ ਕਿ ਇੱਥੇ ਐਡੀ ਜ਼ਿਆਦਾ ਇਕੱਠ ਹੋਇਆ ਹੈ, ਬਹੁਤ ਜ਼ਿਆਦਾ ਇਕੱਠ ਹੋਇਆ ਹੈ। ਕੱਲ ਨੂੰ ਵੀ ਸਾਨੂੰ ਪੂਰਨ ਯਕੀਨ ਹੈ ਕਿ ਵੱਧ ਤੋਂ ਵੱਧ ਇਕੱਠ ਹੋਊਗਾ। ਹਰੇਕ ਦੇ ਦਿਲ 'ਚ ਭਾਵਨਾ ਸੀਗੀ ਵੀ ਅਖੰਡ ਪਾਠ ਸਾਹਿਬ ਕਰਵਾਏ ਜਾਣ।
ਹਾਂਜੀ।
ਇਸ ਦੇ ਚੱਕਰ 'ਚ ਵੀ ਬਾਈ ਵੱਲੋਂ, ਗੁਰੂ ਕਾਸ਼ੀ ਕੰਪਨੀ ਵੱਲੋਂ, ਡਰਾਈਵਰਾਂ ਵੱਲੋਂ ਬਹੁਤ ਸਹਿਯੋਗ ਮਿਲਿਆ, ਕਨੈਕਟਰਾਂ ਵੱਲੋਂ ਬਹੁਤ ਸੇਵਾਦਾਰ ਆਏ ਹੋਏ ਨੇ, ਉਹਨਾਂ ਵੱਲੋਂ ਵੀ ਇੱਥੇ ਆਏ ਨੇ। ਬਾਈ ਹੋਰੇ ਆਪ ਵੀ ਆਏ ਸੀ, ਕੱਲ ਵੀ ਆਉਣਗੇ। ਉਹਨਾਂ ਨੇ ਕਿਸੇ ਚੀਜ਼ ਦੀ ਕਮੀ ਨਹੀਂ ਆਉਣ ਦਿੱਤੀ ਸਾਨੂੰ। ਸਾਨੂੰ ਉਹਨਾਂ ਨੇ ਪੂਰਾ ਇੱਕ ਤੋਕ ਕੇ ਕਿਹਾ ਵੀ ਤੁਸੀਂ ਅਖੰਡ ਪਾਠ ਸਾਹਿਬ ਕਰਾਓ, ਅਸੀਂ ਤੁਹਾਡੇ ਨਾਲ ਆ, ਕਿਸੇ ਚੀਜ਼ ਦੀ ਕਮੀ ਆਉਂਦੀ ਆ ਸਾਨੂੰ ਦੱਸੋ। ਇਹ ਆਪਣਾ ਪ੍ਰਧਾਨ ਜੀ ਹੈ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ, ਇਹਨਾਂ ਨੇ ਬਹੁਤ ਮਿਹਨਤ ਕੀਤੀ ਹੈ।
ਹਾਂਜੀ। ਹਾਂਜੀ ਹਾਂਜੀ। ਤੁਹਾਡਾ ਵੀ ਧੰਨਵਾਦ ਜੀ। ਤੇ ਤੁਸੀਂ ਕੀ ਵਿਚਾਰ ਦੇਣਾ ਚਾਹੁੰਦੇ ਹੋ ਜੀ?
ਮੈਂ ਤਾਂ ਵਿਚਾਰ ਇਹੀ ਦਿੰਦਾ ਵੀਰੇ, ਮਤਲਬ ਵੀ ਜੋ ਵੀ ਮੰਨ ਲਾ ਪਿੰਡ ਨੇ ਕੀਤਾ ਨਾ, ਵੀ ਬਹੁਤ ਹੀ ਵਧੀਆ ਕੀਤਾ ਨਾ, ਜਿਹੜਾ ਉਪਰਾਲਾ ਕੀਤਾ, ਬੱਚੇ ਤੋਂ ਲੈ ਕੇ ਬਜ਼ੁਰਗਾਂ ਤੀਕਰ ਸਾਰੇ ਆਏ ਆ। ਸਾਰੇ ਪਿੰਡਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਮੈਂ ਵੀ ਜਿਨ੍ਹਾਂ ਨੇ ਇੰਨਾ ਯੋਗਦਾਨ ਪਾਇਆ।
ਹਾਂਜੀ ਹਾਂਜੀ।
ਹਾਂਜੀ।
ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਇਹ ਵੀ ਸਾਰਿਆਂ ਨੂੰ ਅਪੀਲ ਕਰਦੇ ਨੇ, ਇੱਕ ਕੱਲ ਨੂੰ 30 ਤਰੀਕ ਨੂੰ ਇੱਥੇ ਸ੍ਰੀ ਅਖੰਡ ਪਾਠ ਸਾਹਿਬ ਜੀ ਦਾ ਭੋਗ ਪਾਏ ਜਾਣਗੇ ਤੇ ਹਰ ਇੱਕ ਬੰਦੇ ਨੂੰ ਇਹੀ ਅਪੀਲ ਕੀਤੀ ਜਾਂਦੀ ਆ ਵੀ 10 ਮਿੰਟ, 5 ਮਿੰਟ ਜ਼ਰੂਰ ਇੱਥੇ ਆ ਕੇ ਖੜ ਕੇ ਜਾਇਓ, ਕਿਉਂਕਿ ਭੋਗ ਤੇ ਜ਼ਰੂਰ ਪਹੁੰਚੋ। ਤੇ ਆਜੋ ਆਪਾਂ ਗੱਲਬਾਤ ਕਰਦੇ ਹਾਂ ਜਿਵੇਂ ਸਾਰਿਆਂ ਦਾ ਤੁਹਾਨੂੰ ਇੱਧਰ ਆਪਾਂ ਦਰਸ਼ਨ ਕਰਾਉਣੇ ਆ। ਤੇ ਆਜੋ, ਜਿਵੇਂ ਇੱਧਰ ਲੰਗਰ ਚੱਲ ਰਹੇ ਨੇ ਤੇ ਇੱਧਰੋਂ ਸਬਜ਼ੀਆਂ ਜਿਹੜੀਆਂ ਚੀਰ ਰਹੇ ਨੇ, ਸਬਜ਼ੀ ਬਣਾਉਣ ਦੀ ਤਿਆਰੀ ਚੱਲ ਰਹੀ ਹੈ ਲੰਗਰਾਂ ਦੀ। ਤੇ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ।
ਤੇ ਆਜੋ ਆਪਾਂ ਤੁਹਾਨੂੰ ਦਿਖਾਉਣੇ ਆ, ਦਰਸ਼ਨ ਕਰਾਉਣੇ ਆ। ਜਿਵੇਂ ਇੱਧਰ ਸਾਰੀਆਂ ਮਾਤਾ ਨੇ ਇੱਧਰ ਲੰਗਰ ਦਾ ਜਿਹੜੇ ਸੇਵਾ ਕਰ ਰਹੇ ਨੇ। ਸਤਿ ਸ਼੍ਰੀ ਅਕਾਲ ਬੇਬੇ ਜੀ।
ਸਤਿ ਸ੍ਰੀ ਅਕਾਲ।
ਹੋਰ ਠੀਕ ਹੋ ਬੇਬੇ ਜੀ?
ਹਾਂਜੀ, ਠੀਕ ਹੈ।
ਇੱਕ ਬੇਬੇ ਜੀ, ਜਿਵੇਂ ਤੁਸੀਂ ਇੰਨੇ ਲਗਨ ਦੇ ਨਾਲ, ਇੰਨੇ ਪਿਆਰ ਦੇ ਨਾਲ ਤੁਸੀਂ ਸੇਵਾ ਕਰ ਰਹੇ ਹੋ, ਤੇ ਇੱਥੇ ਜਿਹੜੇ ਸ੍ਰੀ ਅਖੰਡ ਪਾਠ ਸਾਹਿਬ ਜੀ ਨੇ, ਇਹ ਇੱਥੇ ਸ੍ਰੀ ਅਖੰਡ ਪਾਠ ਸਾਹਿਬ ਜੀ ਕਿਉਂ ਪ੍ਰਕਾਸ਼ ਕਰਵਾਏ ਗਏ ਜੀ?
ਜੀ, ਇੱਥੇ ਬਹੁਤ ਭੈੜੀ ਘਟਨਾ ਹੋ ਗਈ ਜੀ।
ਹਾਂਜੀ।
ਐਂ ਕਰਕੇ ਵੀ ਅਸੀਂ ਹੁਣ ਅਖੰਡ ਪਾਠ ਕਰਾਇਆ, ਉਹਨਾਂ ਨੂੰ ਸੁਹਾਈ ਹੋਵੇ।
ਹਾਂਜੀ।
ਸੁਹਾਈ ਹੋ ਕੇ ਉਹਨਾਂ ਨੂੰ ਕੋਈ ਸੁੱਖ ਸ਼ਾਂਤੀ ਮਿਲੇ।
ਹਾਂਜੀ ਹਾਂਜੀ।
ਸੁੱਖ ਸ਼ਾਂਤੀ ਦੇ ਮਿਲੇ, ਆਪਦੇ ਵਿਚਾਰੇ ਚਰਨਾਂ ਨਾਲ ਲੱਗਣ, ਮਹਾਰਾਜ ਦੇ ਨਾਲ ਜੁੜਨ।
ਹਾਂਜੀ ਹਾਂਜੀ। ਹਾਂਜੀ।
ਤੇ ਐਂ ਕਰਕੇ ਵੀ ਹੁਣ ਇੱਥੇ ਸਾਰਿਆਂ ਨੇ, ਨਗਰ ਨੇ, ਪੰਚਾਇਤ ਨੇ ਆਪਣਾ ਕਰਾਇਆ ਹੈਗਾ।
ਹਾਂਜੀ ਹਾਂਜੀ।
ਹਾਂ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ। ਸਾਰੇ ਜਿਹੜੇ ਨਗਰ ਇੱਥੇ ਸਾਰੀ ਸੇਵਾ ਕਰ ਰਹੇ ਨੇ, ਇਹਨਾਂ ਦਾ, ਬੀਬੀਆਂ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਆਜੋ ਆਪਾਂ ਤੁਹਾਨੂੰ ਦਿਖਾਉਣੇ ਆ, ਦਰਸ਼ਨ ਕਰਾਉਣੇ ਆ। ਜਿਵੇਂ ਇੱਧਰ ਆਪਣੇ ਖਾਲਸਾ ਜੀ ਸਬਜ਼ੀਆਂ ਦੀ ਜਿਹੜੀ ਤਿਆਰੀ ਕਰ ਰਹੇ ਨੇ। ਤੇ ਹਾਂਜੀ, ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਜਿਵੇਂ ਤੁਸੀਂ ਬਹੁਤ ਵਧੀਆ ਕੀਤਾ, ਇਹ ਉਪਰਾਲਾ ਕੀਤਾ ਜਿਹੜਾ ਇੱਥੇ ਅਖੰਡ ਪਾਠ ਸਾਹਿਬ ਜੀ ਪ੍ਰਕਾਸ਼ ਕਰਵਾਏ ਗਏ ਨੇ, ਤੁਸੀਂ ਇਹਨਾਂ ਬਾਰੇ ਕੀ ਵਿਚਾਰ ਦੇਣਾ ਚਾਹੁੰਦੇ ਹੋ ਜੀ?
ਯਾਰ ਠੀਕ ਹੈ ਜੀ, ਇਹ ਬਹੁਤ ਵਧੀਆ ਕੰਮ ਹੋ ਰਿਹਾ। ਮਤਲਬ ਜਿਹੜੀਆਂ ਰੂਹਾਂ ਚਲੀਆਂ ਗਈਆਂ, ਉਹਨਾਂ ਨੂੰ ਮਹਾਰਾਜ ਚਰਨਾਂ 'ਚ ਨਿਵਾਸ ਬਖਸ਼ੇ, ਭਲਾ ਹੋ ਜਾਏ।
ਜੀ, ਉਹਨਾਂ ਦਾ ਭਲਾ ਹੋ ਜਾਏ।
ਨਗਰ ਵੱਲੋਂ ਵੀ ਅੱਗੇ ਵਾਸਤੇ ਮਹਾਰਾਜ ਇਹੋ ਜਿਹਾ ਕਾਂਡ ਨਾ ਵਰਤਾਵੇ ਜੀ।
ਉਪਰਾਲਾ ਕੀਤਾ ਗਿਆ ਜੀ।
ਹਾਂਜੀ।
ਅੱਗੇ ਵਾਸਤੇ ਖੈਰ ਸੁੱਖ ਮੰਗਦੇ ਆ ਜੀ।
ਹਾਂਜੀ ਹਾਂਜੀ।
ਹਾਂਜੀ, ਇਹ ਉਪਰਾਲਾ ਐ ਕੀਤਾ ਗਿਆ ਜੀ, ਅੱਗੇ ਵਾਸਤੇ ਸੁੱਖ ਮੰਗਦੇ ਆ ਜੀ।
ਹਾਂਜੀ ਹਾਂਜੀ।
ਜਿਹੜੀਆਂ ਮੌਤਾਂ ਹੋ ਗਈਆਂ, ਉਹਨਾਂ ਵਾਸਤੇ, ਭਲੇ ਵਾਸਤੇ ਜੀ ਇਹ ਅਸੀਂ ਕੰਮ ਕਰ ਰਹੇ ਹਾਂ, ਅਖੰਡ ਪਾਠ ਦਾ, ਸੇਵਾ ਦਾ ਸਾਰਾ ਜੀ।
ਹਾਂਜੀ।
ਤਨੋਂ ਮਨੋਂ ਲਾ ਕੇ ਸਾਰਾ।
ਇੱਕ ਜਿਵੇਂ ਦੱਸਦੇ ਨੇ ਵੀ ਬੱਸ ਐਕਸੀਡੈਂਟ ਹੋਣ ਤੋਂ ਬਾਅਦ, ਉਸ ਤੋਂ ਬਾਅਦ ਵੀ ਕੋਈ ਗੱਡੀਆਂ ਦਾ ਐਕਸੀਡੈਂਟ ਹੋਇਆ ਜੀ ਉਰੇ?
ਨਹੀਂ, ਇੱਥੇ ਤਾਂ ਨਹੀਂ ਹੋਇਆ ਜੀ।
ਅੱਛਾ ਜੀ, ਉਹ ਦੱਸ ਰਹੇ ਆ, ਕਹਿੰਦੇ ਵੀ ਦੋ ਗੱਡੀਆਂ ਦਾ ਹੋਇਆ ਜੀ।
ਨਹੀਂ, ਉਹ ਮਾੜਾ ਮੋਟਾ ਤਾਂ ਐ ਤਾਂ ਹੁੰਦਾ ਹੀ ਰਹਿੰਦਾ ਜੀ, ਇਹ ਬਾਹਲਾ ਵੱਡਾ ਕੰਮ ਹੋ ਗਿਆ ਜੀ ਜਿਹੜਾ ਬੱਸ ਡਿੱਗ ਪਈ ਜੀ।
ਹਾਂਜੀ ਹਾਂਜੀ ਹਾਂਜੀ।
ਉਸਨੇ ਬੜਾ ਨੁਕਸਾਨ
ਚਲੋ ਇਹ ਨਗਰ ਦਾ ਸਾਰਿਆਂ ਦਾ ਬਹੁਤ ਵਧੀਆ ਸਹਿਯੋਗ ਆ ਜਿਹੜਾ ਇੱਥੇ ਉਹਨਾਂ ਦੀ ਰੂਹਾਂ ਵਾਸਤੇ ਤੁਸੀਂ ਸ੍ਰੀ ਅਖੰਡ ਪਾਠ ਸਾਹਿਬ ਜੀ ਪ੍ਰਕਾਸ਼ ਕਰਵਾਏ ਨੇ। ਤੇ ਇਦਾਂ ਦੀ ਸੋਚ ਆ ਵੀ ਇਸ ਦੇ ਇੱਥੇ ਵੀ ਜਿਹੜਾ ਆਪਣਾ ਪੁਲ ਹੈਗਾ, ਇਸ ਨਾਲੇ ਦੇ ਉੱਪਰ ਵੀ ਕੋਈ ਵੀ ਕਿਸੇ ਤਰ੍ਹਾਂ ਦਾ ਉਦੋਂ ਬਾਅਦ ਇਹੋ ਜਿਹੀ ਕੋਈ ਦੁਰਘਟਨਾ ਨਾ ਵਾਪਰੇ। ਤੇ ਆਜੋ ਤੁਹਾਨੂੰ ਦਰਸ਼ਨ ਕਰਾਉਣੇ ਆ। ਜਿਵੇਂ ਇੱਧਰ ਬਾਬਾ ਜੀ ਬੈਠੇ ਨੇ ਤੇ ਬਾਬਾ ਜੀ ਦੇ ਵੀ ਆਪਾਂ ਵਿਚਾਰ ਲੈਂਦੇ ਆ ਵੀ ਕੀ ਬਾਬਾ ਜੀ ਇਹਨਾਂ ਦੇ ਵਿਚਾਰ ਨੇ। ਤੇ ਹਾਂਜੀ, ਸਤਿ ਸ਼੍ਰੀ ਅਕਾਲ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ, ਜਿਵੇਂ ਬਾਬਾ ਜੀ ਇੱਥੇ ਤੁਸੀਂ ਸਾਰੇ ਨਗਰ ਨੇ, ਸਾਰੇ ਨੇੜੇ ਨੇੜੇ ਜਿੰਨੇ ਵੀ ਆਪਣੇ ਪਿੰਡ ਨੇ, ਉਹਨਾਂ ਦੇ ਸਹਿਯੋਗ ਦੇ ਨਾਲ ਬੱਸ ਵਾਲਿਆਂ ਦਾ ਤੇ ਬਾਈ ਜੀ ਬਲਕਾਰ ਸਿੰਘ ਜਿਹੜੇ ਬੱਸ ਡਰਾਈਵਰ ਸੀਗੇ, ਉਹਨਾਂ ਦੇ ਪਰਿਵਾਰ ਦੇ ਸਹਿਯੋਗ ਦੇ ਨਾਲ ਇੱਥੇ ਸ੍ਰੀ ਅਖੰਡ ਪਾਠ ਸਾਹਿਬ ਜੀ ਪ੍ਰਕਾਸ਼ ਕਰਵਾਏ ਗਏ ਨੇ ਤੇ ਬਹੁਤ ਵੱਡਾ ਉਪਰਾਲਾ ਗਾ। ਤੁਸੀਂ ਇਹਨਾਂ ਬਾਰੇ ਕੀ ਵਿਚਾਰ ਦੇਣਾ ਚਾਹੁੰਦੇ ਹੋ ਜੀ?
ਦੇਖੋ ਜੀ, ਪਹਿਲਾ ਨੰਬਰ ਤਾਂ ਇਹੋ ਜਿਹੇ ਉਪਰਾਲੇ ਬਹੁਤ ਘੱਟ ਦੇਖਣ ਨੂੰ ਮਿਲਦੇ ਆ।
ਹਾਂਜੀ ਹਾਂਜੀ।
ਸੋ ਦੇਖੋ, ਜਿਵੇਂ ਜਦੋਂ ਇੱਥੇ ਬੱਸ ਪਲਟੀ ਹੈ, ਸਾਨੂੰ ਨਾਲ ਦੀ ਨਾਲ ਪਤਾ ਲੱਗਿਆ।
ਹਾਂਜੀ।
ਅਸੀਂ ਨਾਲ ਦੀ ਨਾਲ ਗੁਰਦੁਆਰਾ ਸਾਹਿਬ ਦੇ ਵਿੱਚ ਅਨਾਉਂਸ ਕਰਕੇ ਤੇ ਸਾਡੇ ਨਗਰ ਦੇ ਸਾਰੇ ਨੌਜਵਾਨ ਵੀਰ ਸਾਰਿਆਂ ਨਾਲੋਂ ਪਹਿਲਾਂ ਪਹੁੰਚੇ ਆ।
ਹਾਂਜੀ। ਹਾਂਜੀ ਹਾਂਜੀ।
ਜਦੋਂ ਕਿ ਇੱਥੇ ਪ੍ਰਸ਼ਾਸਨ ਵੀ ਨਹੀਂ ਹਲੇ ਪਹੁੰਚਿਆ ਸੀ, ਸਾਡੇ ਨਗਰ ਦੇ ਨੌਜਵਾਨ ਵੀਰ ਪਹੁੰਚੇ ਆ।
ਹਾਂਜੀ ਹਾਂਜੀ।
ਤੇ ਜਦੋਂ ਅਸੀਂ ਵੇਖਿਆ, ਉੱਥੇ ਕਈ ਪਰਿਵਾਰਾਂ ਨੂੰ ਰੋਂਦੇ ਵੇਖਿਆ ਤੇ ਛੋਟੀ ਜਿਹੀ ਬੱਚੀ ਨੂੰ ਜਦੋਂ ਅਸੀਂ ਕੱਢਿਆ, ਤੇ ਸਾਡੇ ਮਨ ਦੇ ਵਿੱਚ ਲੱਗਿਆ ਵੀ ਆਹ ਤਾਂ ਬਹੁਤ ਵੱਡਾ ਕਹਿਰ ਹੋਇਆ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਸੋ ਦੇਖੋ, ਜਿਹੜੇ ਚਲੇ ਗਏ ਆ ਉਹਨਾਂ ਨੂੰ ਆਪਾਂ ਵਾਪਸ ਤਾਂ ਲਿਆ ਨਹੀਂ ਸਕਦੇ ਜੀ।
ਸਹੀ ਗੱਲ ਹੈ ਜੀ।
ਪਰ ਆਪਾਂ ਸਤਿਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਬੇਨਤੀਆਂ ਕਰ ਸਕਦੇ ਹਾਂ, ਸਤਿਗੁਰੂ ਕਿਰਪਾ ਕਰੀਂ, ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੀਂ ਤੇ ਪਰਿਵਾਰਾਂ ਨੂੰ ਭਾਣਾ ਮੰਨਣ ਦਾ ਬਲ ਬਖਸ਼ੀਂ।
ਹਾਂਜੀ।
ਦੁੱਖ ਜਤਾਉਂਦਿਆਂ ਹੋਇਆਂ ਸਾਰੇ ਨਗਰ ਦੇ ਸਹਿਯੋਗ ਨਾਲ, ਹੋਰ ਵੀ ਕਈ ਨਗਰ ਹੈ, ਜਿਵੇਂ ਟਰਾਂਸਪੋਰਟ ਵਾਲੇ ਵੀਰ ਹੋ ਗਏ, ਡਰਾਈਵਰ ਵੀਰ, ਕੰਡਕਟਰ ਵੀਰ, ਤੇ ਸਾਡੀ ਨਗਰ ਪੰਚਾਇਤ, ਸਾਰਾ ਨਗਰ, ਦੋਨੇ ਗੁਰੂ ਘਰ ਦੀਆਂ ਕਮੇਟੀਆਂ ਹੋ ਗਈਆਂ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਨੇੜੇ ਨੇੜੇ ਦੇ ਨਗਰ, ਉਹਨਾਂ ਦੇ ਸਹਿਯੋਗ ਨਾਲ ਦੁੱਖ ਜਤਾਉਂਦੇ ਹੋਏ ਸ੍ਰੀ ਅਖੰਡ ਪਾਠ ਸਾਹਿਬ ਪ੍ਰਕਾਸ਼ ਕਰਵਾਏ ਗਏ ਆ।
ਹਾਂਜੀ ਹਾਂਜੀ। ਧੰਨਵਾਦ ਜੀ ਬਾਬਾ ਜੀ ਤੁਹਾਡਾ ਵੀ। ਤੇ ਬਹੁਤ ਵਧੀਆ ਗੱਲ ਆ ਜਿਹੜੀ ਇਸ ਪਿੰਡ ਨੇ, ਸਾਰੇ ਨੇ, ਨਗਰ ਨੇ ਰਲ ਮਿਲ ਕੇ ਵਧੀਆ ਸਹਿਯੋਗ ਦਿੱਤਾ। ਬਹੁਤ ਧੰਨਵਾਦ। ਜਿਵੇਂ ਆਹ ਸੇਵਾਦਾਰ ਨੇ ਸਾਰੇ ਇੱਥੇ, ਜਿਹੜੇ ਗੱਡੀਆਂ ਵਾਲੇ ਆਉਂਦੇ ਆ ਵੀਰ, ਬੱਸਾਂ ਵਾਲੇ ਆਉਂਦੇ ਆ, ਉਹਨਾਂ ਦੀ ਜਿਹੜਾ ਚਾਹ ਪਾਣੀ ਦੀ ਸੇਵਾ ਕਰ ਰਹੇ ਨੇ। ਤੇ ਇਹਨਾਂ ਦਾ ਬਹੁਤ ਵੱਡਾ ਉਪਰਾਲਾ ਸੀਗਾ ਆਪਣਾ ਜੀਵਨ ਸਿੰਘ ਪਿੰਡ ਦਾ। ਤੇ ਸਾਰਿਆਂ ਵੱਲੋਂ ਬਹੁਤ ਬਹੁਤ ਧੰਨਵਾਦ, ਜਿਹੜੇ ਨਗਰ ਨੇ, ਨੇੜੇ ਨੇੜੇ ਪਿੰਡਾਂ ਵਾਲਿਆਂ ਨੇ ਇੰਨੀ ਜ਼ਿਆਦਾ ਆ ਕੇ ਇੱਥੇ ਸੇਵਾ ਕੀਤੀ, ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਹਾਂਜੀ, ਉੱਧਰੋਂ ਵੀਡੀਓ 'ਚ ਲੈ ਲਓ ਕੈਮਰੇ 'ਚ ਉਹ ਬਾਈਆਂ ਨੂੰ ਜਿਹੜੇ ਸੇਵਾ ਕਰ ਰਹੇ ਨੇ, ਤੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਦੁਬਾਰਾ ਫੇਰ ਇਹਨਾਂ ਦਾ ਧੰਨਵਾਦ ਕਰਦੇ ਹਾਂ, ਕਿਉਂਕਿ ਜਿਹੜੀ ਬੱਸ ਆਪਣੀ ਉੱਥੇ ਨਾਲੇ ਦੇ ਵਿੱਚ ਪਲਟੀ ਸੀ, ਉਹਨਾਂ ਕਰਕੇ। ਹਾਂਜੀ, ਸਰਪੰਚ ਸਾਹਿਬ ਕਿੱਥੇ ਪਹੁੰਚੇ ਜੀ? ਹਾਂਜੀ, ਸਰਪੰਚ ਸਾਹਿਬ ਜੀ, ਬੁਲਾਈਂ ਉਹਨੂੰ ਬਾਈ ਨੂੰ। ਹਾਂਜੀ, ਇੱਧਰੋਂ ਸਰਪੰਚ ਸਾਹਿਬ ਜੀ ਇੱਥੇ ਮੌਜੂਦ ਨੇ ਤੇ ਆਪਾਂ ਸਰਪੰਚ ਸਾਹਿਬ ਨਾਲ ਵੀ ਗੱਲਬਾਤ ਕਰਦੇ ਹਾਂ ਤੇ ਵੀ ਇਹਨਾਂ ਦੇ ਕੀ ਵਿਚਾਰ ਨੇ। ਆਜੋ ਆਪਾਂ ਵਿਚਾਰ ਲੈਂਦੇ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ ਸਰਪੰਚ ਸਾਹਿਬ ਜੀ। ਹਾਂਜੀ, ਇੱਕ ਤੁਹਾਡੇ ਪਿੰਡ ਦਾ ਬਹੁਤ ਸੋਹਣਾ ਉਪਰਾਲਾ ਗਾ ਜਿਹੜਾ ਤੁਸੀਂ ਸ਼ਹੀਦ ਆਪਣਾ, ਸੌਰੀ, ਜੀਵਨ ਸਿੰਘ ਪਿੰਡ ਦੀ ਸੰਗਤ ਨੇ ਰਲ ਮਿਲ ਕੇ, ਜਿਹੜੇ ਨੇੜੇ ਨੇੜੇ ਪਿੰਡਾਂ ਨੇ, ਸਾਰਿਆਂ ਨੇ ਸਹਿਯੋਗ ਦਿੱਤਾ। ਤੁਸੀਂ ਉਹਨਾਂ ਬਾਰੇ ਤੇ ਤੁਹਾਡੇ ਕੀ ਵਿਚਾਰ ਨੇ ਜੀ?
ਦੇਖੋ ਜੀ, ਇਹ ਪਿਛਲੇ ਦਿਨੀਂ ਨਾ ਸਾਡੇ ਇੱਥੇ ਡਰੇਨ ਦੇ ਪੁਲ ਤੇ ਸੜਕ ਹਾਦਸਾ ਹੋ ਗਿਆ ਸੀ।
ਹਾਂਜੀ ਹਾਂਜੀ।
ਉਹਦੇ ਵਿੱਚ ਤਕਰੀਬਨ ਅੱਠ ਦੀ ਮੌਤ ਹੋ ਗਈ ਸੀ।
ਹਾਂਜੀ ਹਾਂਜੀ।
ਤੇ ਉਹਦੇ ਬਾਰੇ ਬਸ ਪਿੰਡ ਨੇ ਸੋਚਿਆ ਵੀ ਇੱਥੇ ਕੋਈ ਚਲੋ ਭਾਰੀ ਜਗ੍ਹਾ ਗੀ ਤੇ ਇੱਥੇ ਕੁਛ ਨਾ ਕੁਛ ਨਾ ਆਪਾਂ ਸ੍ਰੀ ਅਖੰਡ ਪਾਠ ਸਾਹਿਬ ਪ੍ਰਕਾਸ਼ ਕਰਵਾਈਏ।
ਹਾਂਜੀ ਹਾਂਜੀ।
ਸਾਰੇ ਪਿੰਡ ਦੇ ਨਗਰ ਦੇ ਸਹਿਯੋਗ ਨਾਲ, ਇਕੱਲੇ ਇਕੱਲੇ ਦੇ ਬੰਦੇ ਦੇ ਸਹਿਯੋਗ ਨਾਲ।
ਹਾਂਜੀ ਹਾਂਜੀ।
ਤੇ ਬਾਹਰੋਂ ਪਿੰਡਾਂ ਵਿੱਚੋਂ ਵੀ ਬਹੁਤ ਮੰਨ ਲਾ ਵੀ ਇੱਕ ਤਰ੍ਹਾਂ ਨਾਲ ਸਹਿਯੋਗ ਮਿਲ ਰਿਹਾ ਇਸ ਚੀਜ਼ ਵਾਸਤੇ।
ਹਾਂਜੀ।
ਤੇ ਇੱਥੇ ਸ੍ਰੀ ਅਖੰਡ ਪਾਠ ਸਾਹਿਬ ਪ੍ਰਕਾਸ਼ ਕਰਵਾਏ ਨੇ।
ਹਾਂਜੀ ਹਾਂਜੀ।
ਤੇ ਇੱਕ ਗੁਰੂ ਕਾ ਲੰਗਰ ਆ ਜੀ, ਉਹ ਅਤੁੱਟ ਵਰਤ ਰਿਹਾ।
ਹਾਂਜੀ ਹਾਂਜੀ।
ਤੇ ਹੋਰ ਚਾਹ ਦੀ ਸੇਵਾ ਵੀ ਪਿਛਲੇ ਕੱਲ੍ਹ ਤੋਂ ਲੈ ਕੇ ਸ੍ਰੀ ਅਖੰਡ ਪਾਠ ਸਾਹਿਬ ਪ੍ਰਕਾਸ਼ ਨੇ ਤੇ ਕੱਲ੍ਹ ਨੂੰ ਭੋਗ ਪਵੇਗਾ ਜੀ।
ਹਾਂਜੀ।
ਸਾਰਿਆਂ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਇੱਥੇ ਭੋਗਾਂ ਦੇ ਸਮੇਂ ਤੇ ਦਰਸ਼ਨ ਦੇਣ।
ਹਾਂਜੀ ਹਾਂਜੀ।
ਤੇ ਲਾਹਾ ਲੈਣ।
ਹਾਂਜੀ, ਕੱਲ੍ਹ ਨੂੰ 30 ਤਰੀਕ ਨੂੰ ਇੱਥੇ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਪਾਏ ਜਾਣਗੇ। ਸਾਰੇ ਹਰ ਇੱਕ ਬੰਦੇ ਦਾ ਫਰਜ਼ ਬਣਦਾ ਵੀ ਇਸ ਲੰਗਰ ਦੇ ਵਿੱਚ ਜ਼ਰੂਰ ਪਹੁੰਚਣ, 2 ਮਿੰਟ 1 ਸਕਿੰਟ ਲਈ ਆਪਦਾ ਟਾਈਮ ਜ਼ਰੂਰ ਕੱਢਣ, ਕਿਉਂਕਿ ਇਸ ਨਗਰ ਨੇ ਬਹੁਤ ਉਪਰਾਲੇ ਦੇ ਨਾਲ, ਸਾਰੀ ਨਗਰ ਪੰਚਾਇਤ ਨੇ, ਨਗਰਾਂ ਨੇ, ਨੇੜੇ ਨੇੜੇ ਜਿੰਨੇ ਵੀ ਪਿੰਡ ਨੇ, ਉਹਨਾਂ ਨੇ ਵਧੀਆ ਸਹਿਯੋਗ ਦਿੱਤਾ ਤੇ ਇਸ ਅਖੰਡ ਪਾਠ ਨੂੰ ਇੱਥੇ ਆਰੰਭ ਕਰਵਾਇਆ ਗਿਆ, ਕਿਉਂਕਿ ਵੀ ਇਸ ਰੋਡ ਦੇ ਉੱਪਰ, ਇਸ ਨਾਲੇ ਦੇ ਉੱਪਰ ਇਸ ਤੋਂ ਬਾਅਦ ਵੀ ਇੰਨੇ ਏਰੀਏ ਦੇ ਵਿੱਚ ਕਦੇ ਵੀ ਇਹੋ ਜਿਹੀ ਕੋਈ ਦੁਰਘਟਨਾ ਨਾ ਹੋਵੇ। ਇਹਨਾਂ ਸਾਰੇ ਨਗਰਾਂ ਦਾ ਬਹੁਤ ਬਹੁਤ ਧੰਨਵਾਦ ਜੀ। Thank you.